ਤੁਸੀਂ ਅਕਸਰ ਇੱਕ ਕਥਨ ਸੁਣਿਆ ਹੋਣਾ ਹੈ ਕਿ ਜਿਹੜਾ ਇਸ ਧਰਤੀ ਤੇ ਆਊਗਾ ਉਹਨੇ ਤਾਂ ਜਾਣਾ ਹੀ ਹੈ, ਸਾਡੇ ਬਜ਼ੁਰਗ ਕਹਿੰਦੇ ਨੇ। ਪਰ ਮੈਂ ਇਸ ਚੀਜ਼ 'ਚ ਬਲੀਵ ਕਰਦਾ ਹਾਂ, ਬਿਲਕੁਲ ਸਹੀ ਗੱਲ ਹੈ, ਜਿਹਨੇ ਆਣਾ ਉਹ ਜਾਏਗਾ, ਪਰ ਜਾਣ ਦਾ ਤਰੀਕਾ ਬੜਾ ਮੈਟਰ ਕਰਦਾ। ਜਦੋਂ ਤੁਸੀਂ ਇਸ ਧਰਤੀ ਨੂੰ ਵਿਦਾ ਕਰਕੇ ਜਾ ਰਹੇ ਹੋ, ਚਾਹੇ ਆਪਾਂ ਸਾਰਿਆਂ ਨੇ ਕਰਨਾ ਹੈ, ਪਰ ਉਹ ਜਿਹੜਾ ਵਿਦਾ ਕਰਨ ਦਾ ਤਰੀਕਾ, ਉਹ ਜਿਹੜੀ ਤੁਹਾਡੀ ਮੌਤ ਦਾ ਤਰੀਕਾ ਹੈ ਨਾ, ਉਹ ਸਾਡੇ ਵੀਰ ਰਾਜਵੀਰ ਜਵੰਦੇ ਵਰਗਾ ਦੁਖਦਾਈ ਨਹੀਂ ਹੋਣਾ ਚਾਹੀਦਾ ਇੰਨਾ। ਦੋਸਤੋ, ਸਵੇਰੇ ਸਵੇਰੇ ਹੀ ਖਬਰ ਪਤਾ ਲੱਗੀ ਕਿ ਜਿਹੜੇ ਪੰਜਾਬ ਇੰਡਸਟਰੀ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਜੀ ਹੁਣ ਸਾਡੇ ਵਿੱਚ ਨਹੀਂ ਰਹੇ। ਤੇ ਜਦੋਂ ਮੈਂ ਪੂਰੇ ਦਸ ਪੰਦਰਾਂ ਦਿਨ ਤੋਂ ਇਹ ਪੂਰਾ ਸਿਸਟਮ ਫੋਲੋ ਕਰ ਰਹੇ ਸੀ, ਆਪਾਂ ਕੇਸ ਦੇਖ ਰਹੇ ਸੀਗੇ, ਤੇ ਉਹਦੇ ਵਿੱਚ ਨਾ ਇੱਕ ਬੜੀ ਇੰਟਰਸਟਿੰਗ ਜਿਹੀ ਚੀਜ਼ ਵਿੱਚ ਆਈ ਕਿ ਰੋਡ ਐਕਸੀਡੈਂਟ ਵਿੱਚ ਕਹਿੰਦੇ ਜੀ ਡੈਥ ਹੋ ਗਈ। ਇੱਥੇ ਵੀ ਜਿਹੜੀ ਮੈਂ ਖਬਰ ਤੁਹਾਡੇ ਸਾਹਮਣੇ ਲਾਈ ਹੈ, ਇਹਨਾਂ ਨੇ ਵੀ ਇਹੀ ਲਿਖਿਆ ਹੈ ਨਾ, ਹੋਰਿਫਿਕ ਰੋਡ ਐਕਸੀਡੈਂਟ। ਇਹ ਸੈਸ਼ਨ ਅੱਜ ਦਾ ਤੁਹਾਡੇ ਵਾਸਤੇ ਜ਼ਰੂਰੀ ਪਤਾ ਕਿਉਂ ਹੈ? ਤੁਹਾਡੇ ਵੀ ਘਰ 'ਚ, ਰਿਸ਼ਤੇਦਾਰੀ 'ਚ, ਦੋਸਤਾਂ 'ਚ ਕੋਈ ਨਾ ਕੋਈ ਇੱਕ ਬੰਦਾ ਜ਼ਰੂਰ ਹੋਏਗਾ ਜਿਹਦਾ ਕਦੇ ਨਾ ਕਦੇ ਐਕਸੀਡੈਂਟ ਹੋਇਆ ਹੋਵੇ। ਕਿਉਂਕਿ ਮੈਂ ਤੁਹਾਨੂੰ ਅੱਗੇ ਦੱਸੂੰਗਾ ਕਿ ਇਹ ਜਿਹੜੇ ਰੋਡ ਐਕਸੀਡੈਂਟਸ ਹੋ ਰਹੇ ਨੇ ਪੰਜਾਬ 'ਚ ਜਾਂ ਪੂਰੇ ਇੰਡੀਆ 'ਚ, ਦੁਨੀਆ 'ਚ ਸਭ ਤੋਂ ਜ਼ਿਆਦਾ ਰੋਡ ਐਕਸੀਡੈਂਟਸ ਆਪਣੇ ਹੋ ਰਹੇ ਨੇ ਇੰਡੀਆ 'ਚ। ਇਹਦੇ ਵਿੱਚ ਆਪਣੀ ਲਾਪਰਵਾਹੀ, ਸਰਕਾਰ ਦੀ ਲਾਪਰਵਾਹੀ ਤੇ ਪੂਰੇ ਸਮਾਜ ਦੀ ਵੀ ਲਾਪਰਵਾਹੀ ਹੈ। ਪੂਰਾ ਸੈਸ਼ਨ ਜ਼ਰੂਰ ਵੇਖਿਓ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਜੋ ਰਾਜਵੀਰ ਜਵੰਦਾ ਨਾਲ ਹੋਇਆ ਨਾ, ਮੇਰੇ ਕਿਸੇ ਫੈਮਿਲੀ ਵਾਲੇ ਨਾਲ ਨਾ ਹੋਵੇ ਜਾਂ ਮੇਰੇ ਨਾਲ ਨਾ ਹੋਵੇ। ਪੂਰਾ ਡਿਸਕਸ ਕਰਾਂਗੇ ਇੰਡੀਆ 'ਚ ਕੀ ਪ੍ਰੋਬਲਮ ਹੈ ਰੋਡ ਐਕਸੀਡੈਂਟਸ ਦੀ, ਕੀ ਕਰ ਰਹੀ ਹੈ ਸਰਕਾਰ ਉਹਦੇ ਵਾਸਤੇ ਤੇ ਸਾਨੂੰ ਕੀ ਕਰਨਾ ਚਾਹੀਦਾ ਜਾਂ ਆਪਾਂ ਕੀ ਕਰ ਸਕਦੇ ਹਾਂ, ਪੂਰਾ ਡਿਸਕਸ ਕਰਾਂਗੇ। ਪਰ ਗੱਲ ਸ਼ੁਰੂ ਕਿੱਥੋਂ ਹੋਈ ਸੀਗੀ? ਰਾਜਵੀਰ ਜਵੰਦਾ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਬਹੁਤ ਵਧੀਆ ਗਾਇਕ ਸਨ, ਹੈ ਨਾ? ਤੇ ਗਾਇਕ ਹੋਣ ਦੇ ਨਾਲ ਨਾਲ ਇਹਨਾਂ ਨੂੰ ਨਾ ਬਾਈਕਿੰਗ ਕਰਨ ਦਾ ਬੜਾ ਸ਼ੌਂਕ ਸੀਗਾ ਜੀ। ਬਾਈਕ ਤੇ ਜਾਣਾ, ਪਹਾੜਾਂ ਤੇ ਘੁੰਮਣਾ ਫਿਰਨਾ, ਦੋਸਤਾਂ ਨਾਲ, ਬਾਈਕਰਸ ਹੁੰਦੇ ਨੇ, ਬੜਾ ਸ਼ੌਂਕ ਸੀ ਇਹਨਾਂ ਨੂੰ। ਇਹਨਾਂ ਦੀ ਬਾਈਕ ਦੀ ਕਲੈਕਸ਼ਨ ਵੀ ਮੈਂ ਸੁਣਿਆ ਕਾਫੀ ਅੱਛੀ ਸੀ। ਸੋ ਹੁੰਦਾ ਕੀ ਹੈ, ਇਹ ਜਾਂਦੇ ਨੇ ਜੀ ਹਿਮਾਚਲ ਵਗੈਰਾ ਦਾ ਪਲਾਨ ਕਰਦੇ ਨੇ, ਐਂਡ ਰਸਤੇ ਵਿੱਚ ਕਹਿੰਦੇ ਜਦੋਂ ਵਾਪਸ ਆ ਰਹੇ ਸੀਗੇ, ਬੱਦੀ ਆਂਦਾ ਜੀ, ਨਾਲਾਗੜ੍ਹ ਡਿਸਟ੍ਰਿਕਟ ਹੈ ਆਪਣੇ ਹਿਮਾਚਲ ਦਾ, ਤੇ ਉੱਥੇ ਜਾ ਕੇ ਕੀ ਹੋ ਗਿਆ ਜੀ, ਉਹਨਾਂ ਦਾ ਐਕਸੀਡੈਂਟ ਹੋ ਜਾਂਦਾ। ਵੀਡੀਓ ਵਾਇਰਲ ਹੋਈ, ਪਤਾ ਲੱਗਿਆ ਕਿ ਉਹਨਾਂ ਨੂੰ ਹਸਪੀਟਲ ਵਿੱਚ ਸ਼ਿਫਟ ਕੀਤਾ ਗਿਆ, ਫੋਰਟਿਸ ਹਸਪੀਟਲ ਜਿਹੜਾ ਮੋਹਾਲੀ ਹੈ, ਤੇ ਕਾਫੀ ਟਾਈਮ ਲੱਗ ਗਿਆ, ਕਹਿੰਦੇ ਕਿ ਲਿਆਉਣ ਵਿੱਚ ਹੀ ਕਾਫੀ ਦੇਰ ਕਰ ਦਿੱਤੀ ਗਈ, ਤੇ ਕਾਫੀ ਡਾਕਟਰਸ ਜਿਹੜੇ ਸੀਗੇ ਉਹਨਾਂ ਨੇ ਕਹਿ ਦਿੱਤਾ ਸੀ ਪਹਿਲਾਂ ਕਿ ਕਿ ਹੀ ਵਾਸ ਐਕਸਟ੍ਰੀਮਲੀ ਕ੍ਰਿਟੀਕਲ।
ਕਿ ਜਦੋਂ ਉਹਨਾਂ ਨੂੰ ਲਿਆਇਆ ਗਿਆ ਤੇ ਇਦਾਂ ਕਿਹਾ ਜਾਂਦਾ ਹੈ ਕਿ ਦੇਖੋ, ਆਕਸੀਜਨ ਬ੍ਰੇਨ ਤੱਕ ਕਹਿੰਦੇ ਨਹੀਂ ਪਹੁੰਚ ਰਿਹਾ ਸੀਗਾ and he has major spinal injuries, ਹੈ ਨਾ? ਪਿੱਛੇ ਜਿਹੜਾ ਇਹ ਵਾਲਾ ਪਾਰਟ ਹੈ, ਸਪਾਈਨ ਦਾ ਪਾਰਟ ਹੈ, ਉੱਥੇ he had contracted major concussions, major injuries. ਪਤਾ ਸੀਗਾ ਡਾਕਟਰਸ ਨੂੰ। ਜਦੋਂ ਆਪਾਂ ਇਹ ਮਨਕੀਰਤ ਔਲਖ ਸਾਹਿਬ, ਜਿਹੜੇ ਇਹਨਾਂ ਦੇ ਜਿਗਰੀ ਯਾਰ ਵੀ ਨੇ, ਉਹਨਾਂ ਦੀ ਇੰਟਰਵਿਊ ਦੇਖੀ ਸੀ ਮੈਂ, ਤਾਂ ਉਹਦੇ ਵਿੱਚ ਜੋ ਜੋ ਸਿੰਪਟਮ ਦੱਸ ਰਹੇ ਸੀਗੇ ਕਿ ਡਾਕਟਰ ਸਾਹਿਬ ਐਵੇਂ ਕਹਿ ਰਹੇ ਨੇ, ਡਾਕਟਰ ਸਾਹਿਬ ਐਵੇਂ ਕਹਿ ਰਹੇ ਨੇ, ਦਿਲ ਘਬਰਾਇਆ ਕਿ ਯਾਰ ਲੱਗ ਤਾਂ ਰਿਹਾ ਕਿ ਬਹੁਤ ਔਖਾ ਹੈ ਬਚਣਾ। ਪਰ ਜਿਵੇਂ ਅਸੀਂ ਵੇਖਿਆ ਕਿ ਸਾਰੇ ਅਰਦਾਸਾਂ ਕਰ ਰਹੇ ਸੀਗੇ, ਚਾਹੇ ਆਪਣੇ ਸੀਐਮ ਪੰਜਾਬ ਦੀ ਗੱਲ ਕਰ ਲਈਏ, ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਗੱਲ ਕਰ ਲਈਏ, ਆਪਾਂ ਸਾਰੇ ਕਲਾਕਾਰਾਂ ਦੀ ਗੱਲ ਕਰ ਲਈਏ, ਆਪਾਂ ਵੇਖ ਲਈਏ ਕਿ ਜਿਸ ਤਰ੍ਹਾਂ ਸਾਰੇ ਦੇ ਸਾਰੇ ਪ੍ਰੇ ਕਰ ਰਹੇ ਸੀਗੇ, ਸਾਨੂੰ ਸੀਗਾ ਕਿ ਯਾਰ ਬਾਬਾ ਕਿਸੇ ਦੀ ਤਾਂ ਸੁਣ ਹੀ ਲਊਗਾ, ਸਾਡੇ ਗੁਰੂ ਮਹਾਰਾਜ ਕਿਸੇ ਦੀ ਤਾਂ ਸੁਣ ਹੀ ਲੈਣਗੇ। ਪਰ ਜਿੱਧਰੋਂ ਮੈਂ ਸੈਸ਼ਨ ਸਟਾਰਟ ਕੀਤਾ ਸੀ, ਜਿਹਨੇ ਆਣਾ ਉਹਨੇ ਜਾਣਾ ਵੀ ਹੈ। ਸੋ ਗੁਰੂ ਮਹਾਰਾਜ ਨੂੰ ਸ਼ਾਇਦ ਕੁਝ ਹੋਰ ਮਨਜ਼ੂਰ ਹੋਏਗਾ ਤੇ ਜਿਹੜੇ ਆਪਣੇ ਗਾਇਕ ਸਾਹਿਬ ਸੀ, ਅੱਜ ਸਵੇਰੇ ਸਾਡਾ ਸਾਥ ਛੱਡ ਗਏ। ਉਹਦਾ ਰੀਜ਼ਨ ਮੈਡੀਕਲੀ ਕੀ ਬਣਦਾ ਹੈ ਜੀ? Multiple organ failures. ਜੇ ਸਾਨੂੰ ਬੇਸਿਕ ਐਨਾਟੋਮੀ ਬਾਰੇ ਪਤਾ ਹੈ, ਥੋੜੀ ਸਾਇੰਸ ਬਾਰੇ ਪਤਾ ਹੈ, ਤੇ ਜਦੋਂ ਬ੍ਰੇਨ ਦੀ ਜਿਹੜੀ ਕਵਰੇਜ ਹੈ, ਹੁਣ ਸਪਾਈਨਲ ਡੈਮੇਜ ਹੋਣ ਨਾਲ ਕੀ ਹੋ ਗਿਆ ਕਿ ਨਰਵਸ ਐਵੇਂ ਐਵੇਂ ਇੰਪੈਕਟ ਹੋਈਆਂ ਕਿ ਬ੍ਰੇਨ ਤੱਕ ਮੈਸੇਜ ਨਹੀਂ ਪਹੁੰਚ ਪਾ ਰਿਹਾ ਐਂਡ ਬ੍ਰੇਨ ਉਸ ਮੈਸੇਜ ਨੂੰ ਵਾਇਆ ਬਲੱਡ ਨੀਚੇ ਨਹੀਂ ਪਹੁੰਚਾ ਪਾ ਰਿਹਾ, ਜੋ ਕਿ ਪੂਰਾ ਸਿਸਟਮ ਚੱਲਦਾ ਉਹ ਬੰਦ ਹੋ ਗਿਆ, ਜਿਹਦੇ ਕਰਕੇ ਪਹਿਲਾਂ ਕਿਡਨੀ ਤੇ ਇਫੈਕਟ ਪਿਆ, ਫਿਰ ਹੌਲੀ ਹੌਲੀ ਲਿਵਰ ਤੇ ਇਫੈਕਟ ਪਿਆ, ਪੈਨਕ੍ਰੀਆਸ ਤੇ ਇਫੈਕਟ ਪਿਆ, ਇੰਟੈਸਟਾਈਨ ਤੇ ਇਫੈਕਟਸ ਪਿਆ ਐਂਡ ਬਾਡੀ ਬੰਦ ਹੋ ਗਈ। ਪਰ ਗੱਲ ਇਹ ਸੋਚਣ ਵਾਲੀ ਹੈ ਦੋਸਤੋ, ਪੈਂਤੀ ਸਾਲਾਂ ਦਾ ਗੱਭਰੂ ਬੰਦਾ, ਪੈਂਤੀ ਸਾਲਾਂ ਦਾ ਬੰਦਾ ਕੀ ਇਹ ਡੈਥ ਡਿਜ਼ਰਵ ਕਰਦਾ ਸੀ? ਤੁਸੀਂ ਰਿਪੋਰਟਸ ਪੜ੍ਹ ਕੇ ਦੇਖੋ ਕਿ ਡੈਥ ਹੋਈ ਕਿਉਂ। The reason of the death was ਕਿ ਜਿਹੜਾ ਮੈਂ ਬਾਈਕ ਤੁਹਾਨੂੰ ਪਿੱਛੇ ਦਿਖਾਇਆ ਹੈ ਨਾ, ਕਹਿੰਦੇ ਗਾਂ ਵੱਜੀ ਜੀ ਆ ਕੇ, ਸਟ੍ਰੇ ਐਨੀਮਲ ਕਹਿੰਦੇ ਜੀ ਅੱਗੇ ਆ ਗਿਆ, ਜਿਹੜਾ ਛੱਡ ਦਿੰਦੇ ਆ ਨਾ ਲੋਕੀ ਕਿ ਜਾ ਜੀ ਆਪਣੇ ਆਪ ਚਰ ਚੁਰ ਆਏਗੀ, ਉਹ ਵੱਜਿਆ ਵਿੱਚ ਆ ਕੇ। ਨਾ ਦੋਸਤੋ, ਦਾ ਹੋਲ ਪੁਆਇੰਟ is, ਜੇ ਉਹ ਗਾਂ ਨਾ ਵੱਜਦੀ, ਜੇ ਉਹ ਪਸ਼ੂ ਨਹੀਂ ਵੱਜਦਾ, ਰੋਡ ਤੇ ਨਹੀਂ ਹੁੰਦਾ, ਤੇ ਅੱਜ ਸਾਡਾ ਜਿਹੜਾ ਵੱਡਾ ਭਰਾ ਸਾਡੇ ਨਾਲ ਹੁੰਦਾ। ਪਰ ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਉਹ ਚੀਜ਼ ਦਿਖਾਉਣ ਵਾਲਾ ਹਾਂ ਦੋਸਤੋ, ਜਿਸ ਤੇ ਤੁਹਾਨੂੰ ਸੋਚ ਕੇ ਇੰਨੀ ਹੈਰਾਨੀ ਹੋਏਗੀ ਕਿ ਰਾਜਵੀਰ ਵਰਗੇ ਕਿੰਨੇ ਹੀ ਭਰਾ ਜਿਹੜਾ ਸਾਡਾ ਆਲਰੇਡੀ ਸਾਥ ਛੱਡ ਚੁੱਕੇ ਨੇ। ਤੁਸੀਂ ਗੈਸ ਕਰ ਸਕਦੇ ਹੋ ਉਹਨਾਂ ਦੀ ਤਾਦਾਦ ਕੀ ਹੈ? ਇੱਕ ਸਾਲ ਵਿੱਚ ਰੋਡ ਐਕਸੀਡੈਂਟਸ ਤੋਂ ਇੰਡੀਆ 'ਚ, ਪੂਰੇ ਭਾਰਤ 'ਚ ਪਤਾ ਕਿੰਨੀਆਂ ਮੌਤਾਂ ਹੁੰਦੀਆਂ ਨੇ? ਗੈਸ ਕਰੋ, ਕਮੈਂਟ ਕਰਕੇ ਦੱਸਿਓ। ਤੁਸੀਂ ਹੈਰਾਨ ਰਹਿ ਜਾਓਗੇ ਦੋ ਹਜ਼ਾਰ ਬਾਈ ਦਾ ਡੇਟਾ ਵੇਖ ਕੇ। ਆਹ ਦੇਖੋ ਤੁਹਾਡੇ ਸਾਹਮਣੇ, ਲਗਭਗ ਪੌਣੇ ਦੋ ਲੱਖ, ਲਗਭਗ ਪੌਣੇ ਦੋ ਲੱਖ ਦੇ ਕਰੀਬ ਲੋਕੀ ਆਪਣੀ ਜਾਨ ਖੋ ਬੈਠਦੇ ਨੇ ਰੋਡ ਐਕਸੀਡੈਂਟਸ ਕਰਕੇ। ਦੋ ਹਜ਼ਾਰ ਬਾਈ ਦਾ ਡੇਟਾ ਹੈ, N C R B official data of the government. ਉਸ ਤੋਂ ਅੱਗੇ ਡੇਟਾ ਨਹੀਂ ਆਇਆ, ਵਧੇਗਾ ਹੀ, ਦੋ ਦੋ ਲੱਖ ਦੇ ਕਰੀਬ ਤੇ ਮੰਨ ਕੇ ਚੱਲੋ। ਉਸ ਤੋਂ ਬਾਅਦ ਜੇ ਮੈਂ ਇੰਡੀਆ ਦੀ ਗੱਲ ਕਰਾਂ, ਆਹ ਦੇਖੋ ਇਹ ਕੀ ਦਿਖਾ ਰਿਹਾ ਮੈਪ। ਇਹ ਮੈਪ ਇਹ ਦਿਖਾ ਰਿਹਾ, ਓਕੇ ਸੌਰੀ, ਇਹ ਮੈਪ ਦਿਖਾਉਂਦਾ ਹੈ ਕਿ ਜੇ ਮੈਂ ਪਰ ਹਜ਼ਾਰ ਕਿਲੋਮੀਟਰ ਦੀ ਗੱਲ ਕਰਾਂ, ਦਸ ਹਜ਼ਾਰ ਕਿਲੋਮੀਟਰ ਦੀ, ਹਰ ਦਸ ਹਜ਼ਾਰ ਕਿਲੋਮੀਟਰ ਤੇ ਜੇ ਡੈਥ ਦਾ ਟੋਲ ਆਪਾਂ ਨਾਪੀਏ, ਇੰਡੀਆ ਵਿੱਚ ਹਾਈਐਸਟ ਡੈਥ ਰੇਟ ਹੈ ਰੋਡ ਦਾ ਕਿੰਨਾ? ਢਾਈ ਸੌ ਬੰਦਾ। ਯਾਨੀ ਕਿ ਹਰ ਦਸ ਹਜ਼ਾਰ ਕਿਲੋਮੀਟਰ ਡਰਾਈਵ ਕਰਨ ਤੇ ਢਾਈ ਸੌ ਬੰਦੇ ਦੀ ਡੈਥ ਹੋ ਰਹੀ ਹੈ। ਕਿੰਨਾ ਮਾੜਾ ਅੰਕੜਾ ਹੈ। ਸ਼ਰਮ ਆਉਣੀ ਚਾਹੀਦੀ ਹੈ ਸਾਡੇ ਸਮਾਜ ਨੂੰ, ਸਾਡੀ ਸਰਕਾਰ ਨੂੰ ਕਿ ਅੱਜ ਆਪਾਂ ਆਪਣੇ ਆਪ ਨੂੰ ਵਿਸ਼ਵ ਗੁਰੂ ਵੇਖਣ ਦੇ ਸੁਪਨੇ ਬਣਾਉਂਦੇ ਹਾਂ ਕਿ ਬਈ ਵਿਸ਼ਵ ਗੁਰੂ ਬਣ ਗਏ, we are a five trillion economy, we have the highest G D P, then what is this? ਆਪਾਂ ਆਪਣੀ ਰੋਡਸ ਨੂੰ ਹਾਲੇ ਤੱਕ ਸੇਫ ਹੀ ਨਹੀਂ ਕਰ ਪਾਏ, and this is a confirm data. ਉਸ ਤੋਂ ਬਾਅਦ ਹੋਰ ਦੇਖੋ ਜੀ, ਇੱਥੇ ਵੀ ਨਹੀਂ ਗੱਲ ਖਤਮ ਹੁੰਦੀ। ਜੇ ਮੈਂ ਰੋਡ ਐਕਸੀਡੈਂਟ ਦੀ ਗੱਲ ਕਰਾਂ, ਸਭ ਤੋਂ ਜ਼ਿਆਦਾ ਜਿਹੜਾ ਜਵੰਦੇ ਵੀਰ ਦਾ ਸੀਗਾ ਨਾ, ਆਹ ਦੇਖੋ ਟੂ ਵੀਲਰ, ਸਭ ਤੋਂ ਜ਼ਿਆਦਾ ਕਹਿੰਦੇ ਡੈਥ ਰੇਟ ਜਿਹੜਾ ਹੈ ਦੋ ਹਜ਼ਾਰ ਇੱਕੀ ਦੇ ਡੇਟਾ ਦੇ ਹਿਸਾਬ ਨਾਲ ਲਗਭਗ ਸੱਤਰ ਹਜ਼ਾਰ ਮੌਤਾਂ ਟੂ ਵੀਲਰ ਤੇ ਹੋਈਆਂ ਨੇ। ਸੋ ਟੂ ਵੀਲਰ ਜਿਹੜਾ ਹੈ, ਜੇ ਤੁਸੀਂ ਵੀ ਚਲਾਉਂਦੇ ਹੋ ਬਈ, ਥੋੜਾ ਧਿਆਨ ਨਾਲ ਚਲਾਇਆ ਕਰੋ। ਬੁਲਟ ਲੈ ਲਿਆ, ਸਾਂਭਿਆ ਨਹੀਂ ਜਾਂਦਾ ਯਾਰ, ਬਾਈ ਥੋੜਾ ਹੌਲੀ ਚਲਾ ਲੈ। ਫੁਕਰੀ ਮਾਰਨ ਨੂੰ ਥੋੜੀ ਆਪਾਂ ਬੁਲਟ ਲਿੱਤਾ ਜਾਂ ਕੋਈ ਵੀ ਬਾਈਕ ਆਪਾਂ ਲਿੱਤਾ, ਉਹਨੂੰ ਹੈ ਕਰੀ ਜਾਣਾ, ਰੇਸਾਂ ਹੀ ਦੇਈ ਜਾਣੀਆਂ, ਕੀ ਫਾਇਦਾ ਯਾਰ? ਮਾਂ ਪਿਓ ਦਾ ਸੋਚ, ਆਪਣੀ ਘਰ ਵਾਲੀ ਦਾ ਸੋਚ, ਆਪਣੇ ਬੱਚਿਆਂ ਦਾ ਸੋਚ। ਦੇਖੋ ਡੇਟਾ ਦੱਸ ਰਿਹਾ ਸੱਤਰ ਹਜ਼ਾਰ ਮੌਤਾਂ ਦੋ ਹਜ਼ਾਰ ਇੱਕੀ ਚ ਹੋਈਆਂ ਜੀ ਸਿਰਫ ਟੂ ਵੀਲਰਸ ਤੇ। ਬਾਕੀ ਦੇਖੋ ਐਸਯੂਵੀ ਕਾਰ ਵਾਲੇ ਵੀ ਨੇ ਤੇਈ ਹਜ਼ਾਰ ਦੇ ਕਰੀਬ, but at the end of the day ਠੀਕ ਹੈ, ਪੈਡਿਸਟਰੀਅਨਸ ਦੇਖੋ ਵਿਚਾਰੇ ਜਿਹੜੇ ਚੱਲ ਰਹੇ ਸੀਗੇ, ਉੱਨੀ ਹਜ਼ਾਰ ਦੇ ਕਰੀਬ ਉਹ ਮਰੇ ਨੇ। ਅਨਸੇਫ ਸਾਰਾ ਹੈ, ਪਰ ਟੂ ਵੀਲਰ ਤੇ ਬਹੁਤ ਹੀ ਜ਼ਿਆਦਾ ਅਨਸੇਫ ਹੈ। ਸੋ ਠੀਕ ਹੈ, ਆਪਾਂ ਨਹੀਂ ਅਵੋਇਡ ਕਰ ਸਕਦੇ, ਪਰ ਧਿਆਨ ਨਾਲ ਤੇ ਚਲਾ ਸਕਦੇ ਆ ਨਾ, ਹੈਲਮਟ ਤੇ ਪਾ ਸਕਦੇ ਆ ਨਾ।
ਸੋ ਦੋਸਤੋ, ਇਹੀ ਡੇਟਾ ਕੀ ਦਿਖਾ ਰਿਹਾ ਹੈ ਕਿ ਜੇ ਆਪਾਂ ਕਹੀਏ ਟੂ ਵੀਲਰਸ ਤੇ ਮੌਤਾਂ ਹੋ ਰਹੀਆਂ, ਪਰ ਉਹ ਟੂ ਵੀਲਰਸ ਦੀ ਮੌਤਾਂ ਵੀ ਜਿਹੜੀ ਪੰਜਾਹ ਪਰਸੈਂਟ ਮੌਤਾਂ ਹੋ ਰਹੀਆਂ ਨੇ, ਉਹ ਸਟ੍ਰੇ ਐਨੀਮਲਸ ਕਰਕੇ ਹੋ ਰਹੀਆਂ ਨੇ। ਯਾਨੀ ਕਿ ਜੇ ਮੈਂ ਸੱਤਰ ਹਜ਼ਾਰ ਦੀ ਗੱਲ ਕਰਾਂ, ਸੱਤਰ ਹਜ਼ਾਰ ਤੋਂ ਲਗਭਗ ਚਾਲੀ ਹਜ਼ਾਰ ਜਿਹੜੀਆਂ ਮੌਤਾਂ ਹੋਈਆਂ ਨੇ, ਉਹ ਬਈ ਕਦੀ ਕੁੱਤਾ ਸਾਹਮਣੇ ਆ ਗਿਆ, ਕਦੀ ਗਾਂ ਸਾਹਮਣੇ ਆ ਗਈ, ਉਹਦੇ ਕਰਕੇ ਹੋਈ ਹੈ। ਆ ਦੇਖੋ, stray animals second biggest cause of the road accidents. ਦੱਸੋ ਹੁਣ ਕੀ ਕਰੀਏ? ਨਾ ਸਰਕਾਰ ਤੋਂ ਅਵਾਰਾ ਕੁੱਤੇ ਸਾਂਭੇ ਜਾ ਰਹੇ ਨੇ। ਹੁਣ ਸੁਪਰੀਮ ਕੋਰਟ ਦੀ ਜਜਮੈਂਟ ਆਈ ਹੈ, ਉਹਦਾ ਕਿੰਨਾ ਕ੍ਰਿਟਿਸਿਜ਼ਮ ਕੀਤਾ, ਪਰ ਕੀ ਹੱਲ ਹੋਇਆ ਕੁਝ? ਨਹੀਂ। ਨਾ ਇਹ ਸਾਂਭਿਆ ਜਾ ਰਿਹਾ ਹੈ। ਤੇ ਅਠਵੰਜਾ ਪਰਸੈਂਟ ਤੋਂ ਬਾਅਦ ਛੱਬੀ ਪਰਸੈਂਟ ਦੇ ਅਰਾਊਂਡ ਪਤਾ ਕੀ ਹੈ ਦੋਸਤੋ? ਗਾਵਾਂ ਮੱਝਾਂ ਜਿਹੜੀਆਂ ਉਹ ਵਿੱਚ ਵੱਜਦੀਆਂ ਆ ਕੇ, ਡੇਟਾ ਕਹਿ ਰਿਹਾ। ਹੁਣ ਗੱਲ ਇਹ ਆ ਜਾਂਦੀ ਹੈ, ਇਹ ਡੇਟਾ ਜਦੋਂ ਮੈਂ ਰਿਸਰਚ ਕਰਕੇ ਕੱਢ ਸਕਦਾ ਹਾਂ, ਜਿਹੜੇ ਉੱਥੇ ਡਿਪਾਰਟਮੈਂਟ 'ਚ ਇੰਨੇ ਸੀਨੀਅਰ ਲੈਵਲ ਦੇ ਅਫਸਰ ਬੈਠੇ ਨੇ, ਕਿ ਉਹਨਾਂ ਕੋਲ ਨਹੀਂ ਹੋਏਗਾ? ਹੋਏਗਾ। ਗੱਲ ਇਹ ਆਉਂਦੀ ਹੈ, ਇਹ ਡੇਟਾ ਦੇਖਣ ਤੋਂ ਬਾਅਦ ਉਹਨਾਂ ਨੇ ਕੀਤਾ ਕੀ? What they have done? ਸੋ ਆਓ ਦੇਖੀਏ what they have done is। ਲੋ ਜੀ, ਕੀ ਕੀਤਾ ਹੈ ਜੀ? ਕੈਪਟਨ ਸਾਹਿਬ ਆਏ ਦੋ ਹਜ਼ਾਰ ਸਤਾਰਾਂ ਵਿੱਚ, ਕਹਿੰਦੇ ਆਪਾਂ ਇਸ ਚੀਜ਼ ਨੂੰ ਰੋਕਾਂਗੇ, ਪਰ ਸਾਨੂੰ ਪੈਸੇ ਦੀ ਬਹੁਤ ਲੋੜ ਹੈ, ਸਭ ਤੋਂ ਪਹਿਲਾਂ ਤੁਸੀਂ ਪੈਸਾ ਦੇਣਾ ਸ਼ੁਰੂ ਕਰੋ ਜੀ ਸਾਨੂੰ। ਤੇ ਕੀ ਕਰ ਦਿੱਤਾ? ਇੱਕ ਕਾਓ ਸੈਸ ਨਾਂ ਦੀ ਚੀਜ਼। ਸੈਸ ਕੀ ਹੁੰਦਾ ਹੈ ਜੀ? ਟੈਕਸ ਔਨ ਅ ਟੈਕਸ। ਜਿਹੜਾ ਟੈਕਸ ਲੱਗਦਾ ਹੈ, ਉਸ ਤੇ ਕੁਝ ਪਰਸੈਂਟ ਟੈਕਸ ਹੋਰ ਲੱਗਿਆ ਕਰੇਗਾ ਔਨ that amount. ਉਹਨੂੰ ਨਾਂ ਦੇਤਾ ਕਾਓ ਸੈਸ ਤੇ ਕਹਿੰਦੇ ਜੀ ਜਿਵੇਂ ਐ ਆਹ ਬੈਠੀਆਂ ਨੇ ਗਾਵਾਂ ਮੱਝਾਂ, ਹੈ ਨਾ, ਇਹ ਨਹੀਂ ਬੈਠਾ ਕਰਨਗੀਆਂ ਜੀ, ਇਹ ਕਾਓ ਐਵੇਂ ਨਹੀਂ ਬੈਠਿਆ ਕਰੇਗੀ, ਆਪਾਂ ਸਾਰੀਆਂ ਸੜਕਾਂ ਸੈੱਟ ਕਰ ਦਾਂਗੇ, ਆਪਾਂ ਉਸ ਪੈਸੇ ਨਾਲ ਕਾਓ ਸ਼ੈਲਟਰ ਬਣਾਵਾਂਗੇ, ਗਊਸ਼ਾਲਾ ਬਣਾਵਾਂਗੇ, ਆਪਾਂ ਲੋਕਾਂ ਨੂੰ ਵੀ ਸ਼ਾਇਦ ਹੋ ਸਕਦਾ ਪੈਸਾ ਦਈਏ, ਪਰ ਤੁਸੀਂ ਸਾਨੂੰ ਪਹਿਲਾਂ ਕਾਓ ਸੈਸ ਦਿਓ ਤਾਂ ਆਪਾਂ ਤੁਹਾਡੀ ਇਹ ਪ੍ਰੋਬਲਮ ਨੂੰ ਠੀਕ ਕਰਾਂਗੇ। ਚਲੋ ਜੀ, ਚੋਇਸ ਤਾਂ ਸੀਗੀ ਨਹੀਂ, ਲੋਕਾਂ ਦੇਣਾ ਸ਼ੁਰੂ ਕਰਤਾ। ਤੁਸੀਂ ਵੀ ਦਿੱਤਾ, ਮੈਂ ਵੀ ਗੱਡੀ ਲਈ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਮੈਂ ਵੀ ਸੈਸ ਦਿੱਤਾ। ਤੁਸੀਂ ਵੀ ਜਦੋਂ ਕੋਈ ਨਾ ਕੋਈ ਪਰਚੇਸ ਕੀਤਾ ਹੋਣਾ, ਚਾਹੇ ਸਕੂਟਰ ਕੁਝ ਵੀ ਤੁਸੀਂ ਦਿੱਤਾ ਹੋਣਾ, ਤੇ ਉਹਦੀ ਕਲੈਕਸ਼ਨ ਪਤਾ ਕਿੰਨੀ ਹੈ? ਆਹ ਦੇਖੋ ਜੀ, ਇੱਕ ਰਿਪੋਰਟ ਆਈ ਸੀ ਹੁਣੀ, ਪੰਜਾਬ ਹਾਊਸ ਕਮੇਟੀ ਰਿਪੋਰਟ ਹੈ, ਸਰਚ ਕਰਕੇ ਵੇਖ ਲਿਓ। ਉਹਨੇ ਕਿਹਾ ਹੈ ਲਗਭਗ ਇਕਹੱਤਰ ਕਰੋੜ, ਯਾਨੀ ਕਿ ਲਗਭਗ ਇਕਹੱਤਰ ਕਰੋੜ ਰੁਪਏ ਦੇ ਕਰੀਬ ਕਾਓ ਸੈਸ ਜਿਹੜਾ ਹੈ ਕਲੈਕਟ ਹੁੰਦਾ ਹੈ। ਠੀਕ ਹੈ ਜੀ, ਦੋ ਹਜ਼ਾਰ ਅਠਾਰਾਂ ਉੱਨੀ ਤੱਕ ਦੋ ਤਿੰਨ ਸਾਲਾਂ ਦੇ ਵਿੱਚ ਹੀ ਇੰਨਾ ਕਾਉ ਸੈਸ ਇਕੱਠਾ ਹੋ ਗਿਆ। ਪਰ ਗੱਲ ਇਹ ਹੈ ਦੋਸਤੋ, ਲੱਗਿਆ ਕਿੱਥੇ ਕਾਉ ਸੈਸ? ਸਿਰਫ ਲੁਧਿਆਣੇ ਦੀ ਗੱਲ ਕਰਦੇ ਹਾਂ, ਜਿੱਥੇ ਸਭ ਤੋਂ ਜ਼ਿਆਦਾ ਐਕਸੀਡੈਂਟਸ ਕਿਹਾ ਹੋਏ ਹੁੰਦੇ ਨੇ। ਸਿਰਫ ਲੁਧਿਆਣੇ ਦੇ ਐਮਸੀ ਨੇ ਜਦੋਂ ਉਹਦੀ ਰਿਪੋਰਟ ਦੇਖੀ ਗਈ, ਸੋ ਉਹ ਕਹਿੰਦੇ ਕਿ ਦੇਖੋ ਜੀ, ਲਗਭਗ ਪੈਂਤੀ ਪੈਂਤੀ ਪੁਆਇੰਟ ਬਿਆਸੀ, ਯਾਨੀ ਕਿ ਲਗਭਗ ਛੱਤੀ ਕਰੋੜ ਰੁਪਏ ਕਾਉ ਸੈਸ ਇਕੱਠਾ ਹੋਇਆ, ਪਰ ਉਹ ਜਿਹੜਾ ਕਾਉ ਸੈਸ ਹੈ ਉਹ ਕਿਤੇ ਲੱਗਿਆ ਹੀ ਨਹੀਂ, ਉਹ ਹੱਲੇ ਵੀ ਐਵੇਂ ਹੀ ਪਿਆ। ਦੇਖੋ ਜੀ, stray cattle menace still on the road. ਤੁਸੀਂ ਛੱਤੀ ਕਰੋੜ ਰੁਪਏ ਇਕੱਠਾ ਕੀਤਾ ਯਾਰ, ਲਾਇਆ ਕਿੱਥੇ ਤੁਸੀਂ?
ਪੋਸਟਰ ਲਵਾ ਲਏ, ਕੀ ਕੀਤਾ? ਮੈਂ ਤੁਹਾਨੂੰ ਰੀਅਲੀ ਦੱਸਦਾ, ਆਪਣੇ ਪੰਜਾਬ ਦੀ ਰੋਡਸ ਦੀ ਅੱਜ ਦੇ ਟਾਈਮ ਇੰਨੀਆਂ ਖਰਾਬ ਹਾਲਾਤਾਂ ਨੇ। ਰਾਤ ਨੂੰ ਇੱਕ ਵਾਰ ਆਪਾਂ ਜਾ ਰਹੇ ਸੀਗੇ, ਬਿਲੀਵ ਮੀ, ਆਪਾਂ ਮੋੜ ਕੱਟ ਰਹੇ ਸੀਗੇ, ਉਹ ਇਹੋ ਜਿਹਾ ਮੋੜ ਸੀਗਾ, ਨਾਰਮਲ ਇੱਕ ਪਟਿਆਲਾ ਤੋਂ ਮੈਂ ਵਾਪਸ ਆ ਰਿਹਾ ਸੀਗਾ, ਨਾਰਮਲ ਮੋੜ ਸੀਗਾ, ਬਟ ਅੱਗੇ ਸਾਨੂੰ ਡਿਵਾਈਡਰ ਨਹੀਂ ਦਿਖ ਰਿਹਾ ਸੀ, ਨਾ ਕੋਈ ਡਿਵਾਈਡਰ ਤੇ ਰਿਫਲੈਕਟਰ, ਨਾ ਕੋਈ ਚਿੱਟੀ ਪੱਟੀ, ਨਾ ਕੋਈ ਪੀਲੀ ਪੱਟੀ। ਕਿਉਂ ਜੀ? ਵਾਈ? ਕਿੱਥੇ ਜਾ ਰਿਹਾ ਫਿਰ ਇਹ ਪੈਸਾ? ਜਵੰਦਾ ਅੱਜ ਇੱਕ ਮਰਿਆ, ਪਰ ਜੇ ਤੁਸੀਂ ਚਾਹੁੰਦੇ ਹੋ ਕਿ ਜਿਵੇਂ ਦੀਪ ਸਿੱਧੂ ਦਾ ਐਕਸੀਡੈਂਟ ਹੋਇਆ ਉਵੇਂ ਬਚ ਜੇ, Rajvir Jawanda ਦਾ ਐਕਸੀਡੈਂਟ ਹੋਇਆ ਉਵੇਂ ਬਚ ਜੇ, ਤਾਂ ਤੁਹਾਨੂੰ ਵੀ ਕੁਝ ਕਰਨਾ ਪੈਣਾ ਬਈ। ਇਹ ਚੀਜ਼ਾਂ ਵੇਖ ਕੇ ਵੋਟ ਪਾਓ ਅਗਲੀ ਵਾਰ। ਜਿਹੜਾ ਇਹ ਮੁੱਦਿਆਂ ਨੂੰ ਚੱਕਦਾ ਹੈ, ਉਹਨੂੰ ਵੇਖ ਕੇ ਦੋਸਤੋ ਵੋਟ ਪਾਓ। ਐਂਡ ਅਖੀਰ ਵਿੱਚ ਮੈਨੂੰ ਦੱਸ ਕੇ ਜ਼ਰੂਰ ਜਾਇਓ ਕਿ ਬਈ ਇਹਦਾ ਹੱਲ ਕੀ ਹੋ ਸਕਦਾ, ਕਿਵੇਂ ਆਪਾਂ ਗਾਵਾਂ ਮੱਝਾਂ ਨੂੰ ਸੜਕ ਤੋਂ ਦੂਰ ਰੱਖੀਏ। ਮੈਨੂੰ ਜੋ ਇਹਦਾ ਹੱਲ ਦਿਖਦਾ ਨਾ ਦੋਸਤੋ, ਉਹ ਇਹੀ ਹੈ ਕਿ ਤੁਹਾਡੇ ਵਰਗੇ ਸਮਝਦਾਰ ਬੰਦੇ ਜਦੋਂ ਸਿਵਲ ਸਰਵਿਸ ਵਿੱਚ ਆਉਣਗੇ ਨਾ, ਤੁਸੀਂ ਆਪ ਹੱਲ ਕਰਿਓ। ਉਹਨਾਂ ਵਾਸਤੇ ਮੁੱਦਾ ਹੀ ਨਹੀਂ ਹੈ। ਤੁਸੀਂ ਐਟਲੀਸਟ ਜਦੋਂ ਸਰਵਿਸ ਵਿੱਚ ਆਉਂਗੇ, ਤੁਹਾਡੇ ਵਾਸਤੇ ਤਾਂ ਮੁੱਦਾ ਬਣਨਾ ਚਾਹੀਦਾ ਹੈ ਨਾ। You will be the sitting S D M, ਜਾਓ ਲਓ ਫੈਸਲੇ। You will be the tehsildar, you will be the B D O, ਤੁਸੀਂ ਲਓ ਫੈਸਲੇ। ਪਰ ਉਸ ਤੱਕ ਪਹੁੰਚਣ ਲਈ ਨਾ ਪੜ੍ਹਾਈ ਬੜੀ ਜ਼ਰੂਰੀ ਹੈ, ਉਸ ਤੱਕ ਪਹੁੰਚਣ ਲਈ ਮਿਹਨਤ ਬੜੀ ਜ਼ਰੂਰੀ ਹੈ, ਪੇਪਰ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਉਸ ਪੋਸਟ ਤੱਕ ਆਏ ਬਿਨਾ ਆਪ ਨਹੀਂ ਕੁਝ ਕਰ ਸਕਦੇ। ਜਾਂ ਤੇ ਵੋਟ ਸਹੀ ਪਾ ਲਓ, ਜਾਂ ਤੇ ਫਿਰ ਆਪ ਸਰਵਿਸ ਵਿੱਚ ਆ ਜਾਓ। ਤੇ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ ਦੋਸਤੋ? ਇਸੀ ਚੈਨਲ ਤੇ ਰੋਜ਼ ਦਸ ਵਜੇ, ਬਾਰਾਂ ਵਜੇ, ਗਿਆਰਾਂ ਵਜੇ ਕਲਾਸਾਂ ਹੁੰਦੀਆਂ ਨੇ। ਬਾਰਾਂ ਵਜੇ ਮੇਰੀ ਕਲਾਸ ਹੁੰਦੀ ਹੈ ਜੀ ਪੋਲਿਟੀ ਦੀ। ਤੁਸੀਂ ਆਓ, ਆਪਾਂ ਇੱਕ ਘੰਟਾ ਤੁਹਾਡੇ ਨਾਲ ਪ੍ਰੋਪਰ ਡਿਸਕਸ ਕਰਾਂਗੇ ਕਿ ਪੇਪਰ ਨੂੰ ਅਪਰੋਚ ਕਿਵੇਂ ਕਰਨਾ ਹੈ ਤੇ ਸਬਜੈਕਟ ਦੇ ਐਮਸੀਕਿਊਜ਼ ਕਿਵੇਂ ਸੋਲਵ ਕਰਨੇ ਨੇ। ਜੇ ਤੁਸੀਂ ਹੋਰ ਵੀ ਗਾਈਡੈਂਸ ਲੈਣਾ ਚਾਹੁੰਦੇ ਹੋ, ਉਸ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਨੰਬਰ ਮਿਲੇਗਾ, ਤੁਸੀਂ ਉੱਥੇ ਵੀ ਕਾਲ ਕਰ ਸਕਦੇ ਹੋ। ਐਂਡ ਇਹ ਟੈਲੀਗ੍ਰਾਮ ਚੈਨਲ ਨੂੰ ਜੇ ਤੁਸੀਂ ਫੋਲੋ ਕਰੋਗੇ, ਮੈਂ ਜੋ ਵੀ U P S C P C S related ਜੋ ਵੀ ਕੰਟੈਂਟ ਹੋ ਸਕਦਾ ਹੈ, ਮੇਰੀ ਕੋਈ ਐਡਵਾਈਸ ਹੈ ਤੁਹਾਡੇ ਵਾਸਤੇ, ਕੋਈ ਕੰਟੈਂਟ ਹੈ, ਮੈਂ ਇੱਥੇ ਪਾਉਣਾ ਹੁੰਦਾ, ਸੋ ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ। ਅਖੀਰ ਵਿੱਚ ਇਹੀ ਕਹਿਣਾ ਚਾਹੂੰਗਾ ਦੋਸਤੋ, ਥੋੜਾ ਜਿਹਾ ਸੋਚੋ ਦੇਸ਼ ਬਾਰੇ, ਥੋੜਾ ਜਿਹਾ ਸੋਚੋ ਕਿ ਆਪਾਂ ਕੀ ਸੋਚ ਕੇ ਵੋਟ ਪਾਉਂਦੇ ਆ, ਥੋੜਾ ਜਿਹਾ ਸੋਚੋ ਕਿ ਆਪਾਂ ਆਪਣੇ ਦੇਸ਼ ਬਾਰੇ ਜਾਂ ਆਪਣੇ ਸੂਬੇ ਬਾਰੇ ਕਿਉਂ ਨਹੀਂ ਸੋਚ ਰਹੇ। ਐਂਡ ਸੋਚਣ ਲਈ ਸਰਵਿਸ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਲਾਸਟ ਵਿੱਚ ਦੱਸ ਕੇ ਜ਼ਰੂਰ ਜਾਇਓ ਤੁਹਾਨੂੰ ਕੀ ਲੱਗਦਾ ਕਿ ਰਿਫਾਰਮਸ ਹੋਣੇ ਚਾਹੀਦੇ ਨੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।